ਪਹਿਲਾਂ ਤੇ ਸਭ ਤੋਂ ਮੈਂ ਸਭ ਦਾ ਧੰਨਵਾਦ ਕਰਦੀ ਹਾਂ, ਸਪੈਸ਼ਲੀ ਸਾਡੀ ਪੰਜਾਬ ਸਰਕਾਰ ਦਾ, ਕਿ ਹਾਂ ਜਿਨ੍ਹਾਂ ਨੇ ਜੋ ਵੀ ਜਿੱਦਾਂ ਦੇ ਮਾਹੌਲ ਚੱਲ ਰਹੇ ਸੀਗੇ ਦੇਸ਼ ਦੇ ਵਿੱਚ, ਜੋ ਵੀ ਸਭ ਨੂੰ ਪਤਾ ਕਿ ਇੱਕ ਬਹੁਤ ਔਖਾ ਸਮਾਂ ਨਿਕਲਿਆ ਪਿਛਲੇ ਹਫਤੇ ਤੋਂ, ਤੇ ਇਸ ਚੀਜ਼ ਦਾ ਕਿ ਹਾਂ ਅਸੀਂ ਵੀ ਸਮਰਥਨ ਕਰਦੇ ਹਾਂ ਸਾਰੇ ਕਿ ਪੰਜਾਬ ਸਰਕਾਰ ਨੇ ਬੱਚਿਆਂ ਦੇ ਜੋ ਵੀ ਇਹਨਾਂ ਦੇ ਸੇਫਟੀ ਪੱਖੋਂ ਜੋ ਇਹਨਾਂ ਨੇ ਇੱਕ ਲਿਆ ਸੀਗਾ ਫੈਸਲਾ, ਉਸ ਚੀਜ਼ ਦੇ ਅਸੀਂ ਬਹੁਤ ਧੰਨਵਾਦੀ ਵੀ ਹਾਂ ਕਿ ਹਾਂ ਬੱਚਿਆਂ ਦੀ ਸੇਫਟੀ ਸਭ ਤੋਂ ਪਹਿਲਾਂ ਆ, ਬਾਕੀ ਸਾਰਾ ਕੁਝ ਬਾਅਦ ਵਿੱਚ ਆ। ਤੇ ਹੁਣ ਜੇ ਸਾਰਾ ਕੁਝ ਆਮ ਦੀ ਤਰ੍ਹਾਂ ਹੋਇਆ, ਮਾਹੌਲ ਸੁਖਾਲਾ ਹੋਇਆ, ਉਸ ਤੋਂ ਬਾਅਦ ਵਿੱਚ ਵੀ ਅਸੀਂ ਇਹ ਧੰਨਵਾਦ ਕਰਦੇ ਹਾਂ ਕਿ ਬੱਚਿਆਂ ਦੀ ਪੜ੍ਹਾਈ ਵੱਲ ਵੀ ਧਿਆਨ ਦਿੱਤਾ ਗਿਆ। ਚਲੋ ਜਿਸ ਤਰ੍ਹਾਂ ਕਰਕੇ ਵੀ ਡੀਸੀ ਮੈਮ ਨੇ ਵੀ ਇਹ ਫੈਸਲਾ ਲਿਆ ਕਿ 10:30 ਤੋਂ ਸਕੂਲ ਜਿਹੜੇ ਸਟਾਰਟ ਹੋਣਗੇ, ਉਸ ਚੀਜ਼ ਦਾ ਵੀ ਚਲੋ ਕਿ ਹਾਂ ਬੱਚਿਆਂ ਦਾ ਕੁਛ ਨਾ ਕੁਛ ਐਟਲੀਸਟ ਸਟੱਡੀ ਵੱਲ ਜਿਹੜਾ ਧਿਆਨ ਹੋਏ ਉਹ ਅਸੀਂ ਵੀ ਦੇਵਾਂਗੇ। ਤੇ ਇਸ ਚੀਜ਼ ਦਾ ਇੱਕ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਵੀ ਆ ਕਿ ਸਕੂਲ ਜੋ ਇੰਨੇ ਟਾਈਮ ਤੋਂ ਬੰਦ ਸੀਗੇ, ਇੱਕਦਮ ਬਹੁਤ ਹੀ ਮਾਹੌਲ ਜਿਹੜਾ ਸੀਗਾ ਉਹ ਇਸ ਤਰ੍ਹਾਂ ਬਣਿਆ ਸੀਗਾ ਕਿ ਬਿਲਕੁਲ ਖਾਲੀ ਵਾਲਾ ਸੀਗਾ ਸਕੂਲ, ਜੋ ਬੱਚਿਆਂ ਦੀ ਨਾਲ ਹੀ ਰੌਣਕ ਆ ਤੇ ਬੱਚਿਆਂ ਦੇ ਨਾਲ ਹੀ ਸਕੂਲ ਦਾ ਆਪਣਾ ਇੱਕ ਜਿਹੜਾ
ਕਹਿ ਲਈਏ ਕਿ ਖੁਸ਼ੀ ਜਿਹੜੀ ਹੈਗੀ ਆ, ਉਹ ਬੱਚਿਆਂ ਦੇ ਨਾਲ ਹੀ ਹੈ।
ਹਾਂਜੀ, ਸਕੂਲ ਖੁਸ਼ੀ ਵੀ ਹੈ, ਪਲੱਸ ਨਾਲ ਬੱਚੇ ਜੋ ਸਕੂਲ ਦਾ ਇੱਕ ਆਪਣਾ ਬੇਸ ਹੁੰਦਾ ਉਹ ਬੱਚਿਆਂ ਦੇ ਨਾਲ ਹੀ ਆ। ਤੇ ਅੱਜ ਇੱਕ ਖੁਸ਼ੀ ਦੀ ਲਹਿਰ ਸੀਗੀ ਬੱਚਿਆਂ ਦੇ ਵਿੱਚ ਵੀ, ਪੇਰੈਂਟਸ ਦੇ ਵਿੱਚ ਵੀ। ਬਹੁਤ ਟਾਈਮ ਤੋਂ ਪੇਰੈਂਟਸ ਵਿਚਾਰੇ ਕਾਲ ਕਰ ਰਹੇ ਸੀਗੇ ਕਿ ਬਹੁਤ ਸਟੱਡੀ ਦਾ ਵੀ ਨੁਕਸਾਨ ਹੋ ਰਿਹਾ, ਬਟ ਚਲੋ ਇਸ ਚੀਜ਼ ਦਾ ਹੈਗਾ ਕਿ ਅੱਜ 100% ਸਾਡੇ ਸਕੂਲ ਦੇ ਵਿੱਚ ਬੱਚਿਆਂ ਦੀ ਪ੍ਰੈਜ਼ੈਂਸ ਆ, ਬੱਚੇ ਵੀ ਬਹੁਤ ਖੁਸ਼ ਆ, ਇੱਕ ਹੁੰਮ ਹੁਮਾ ਕੇ ਪੇਰੈਂਟਸ ਵੀ ਆ ਕੇ ਥੈਂਕਫੁਲ ਹੋ ਰਹੇ ਉਸ ਚੀਜ਼ ਲਈ। ਤੇ ਅੱਗੇ ਆਸ ਕਰਦੇ ਆ ਕਿ ਜੋ ਇਹ ਟਾਈਮ 10:30 ਵਜੇ ਦਾ ਕੀਤਾ ਤੇ ਕੱਲ ਤੋਂ ਔਨਵਰਡਸ ਜਿਹੜਾ ਇਹ ਪੰਜਾਬ ਸਰਕਾਰ ਇਸ ਚੀਜ਼ ਬਾਰੇ ਵੀ ਗੌਰ ਕਰੇਗੀ ਕਿ 8 ਤੋਂ ਜਿਹੜਾ ਨਾਰਮਲ ਟਾਈਮ ਜਿਹੜਾ ਸਕੂਲ ਦਾ ਉਹ ਹੋ ਜਾਵੇ, ਤਾਂ ਕਿ 6 ਘੰਟੇ ਦੀ ਪੜ੍ਹਾਈ ਜਿਹੜੀ ਆ ਉਹ ਰੈਗੂਲਰ ਬੱਚਿਆਂ ਦੀ ਚੱਲਦੀ ਜਾਵੇ, ਕਿਉਂਕਿ ਅੱਗੇ ਨੈਕਸਟ ਜੂਨ ਦੀਆਂ ਛੁੱਟੀਆਂ ਵੀ ਆਉਣ ਵਾਲੀਆਂ ਤੇ ਉਸ ਤੋਂ ਪਹਿਲਾਂ ਪਹਿਲਾਂ ਜੋ ਸਾਡੇ ਆਪ ਦੇ ਅਸੀਂ ਉਲੀਕੇ ਸੀਗੇ, ਪਲਾਨਸ ਜੋ ਕੀਤੇ ਸੀਗੇ, ਉਹਨਾਂ ਨੂੰ ਅਸੀਂ ਬਖੂਬੀ ਆਪਣਾ ਨਿਭਾ ਸਕੀਏ। ਬੱਚਿਆਂ ਦੀ ਪੜ੍ਹਾਈ ਦੇ ਵਿੱਚ ਜਿਹੜਾ ਸਾਡਾ ਯੋਗਦਾਨ ਜੋ ਹੈਗਾ ਉਹ ਹਮੇਸ਼ਾ ਅਸੀਂ ਆਪਣੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਇੱਕ ਇੱਕ ਹੀ ਰਿਕੁਐਸਟ ਹੈ ਕਿ 8 ਵਜੇ ਤੋਂ ਜਿਹੜਾ ਸਕੂਲ ਦਾ ਟਾਈਮ ਕੱਲ ਤੋਂ ਜਿਹੜਾ ਹੋ ਜਾਵੇ ਤੇ ਜ਼ਿਆਦਾ ਬਿਹਤਰ ਆ। ਬਾਕੀ ਧੰਨਵਾਦ ਜੀ ਤੁਹਾਡਾ ਸਭ ਦਾ।
ਮੈਮ, ਕੀ ਲੱਗਦਾ ਹੈਗਾ, ਕਿਉਂਕਿ ਸਟੱਡੀ ਤੋਂ ਜ਼ਰੂਰ ਪਿੱਛੇ ਹੁੰਦੀ ਹੈ ਜਦੋਂ ਇਦਾਂ ਦੇ ਸਕੂਲ ਬੰਦ ਹੁੰਦੇ ਆ, ਬਹੁਤ ਸਾਰੇ ਬੱਚੇ ਕਈ ਗੇਮਸ ਦੇ ਵਿੱਚ ਇਨਵੋਲਵ ਹੁੰਦੇ ਆ, ਡੇਲੀ ਐਕਟੀਵਿਟੀਜ਼ ਹੁੰਦੀਆਂ ਨੇ, ਕਿਤੇ ਨਾ ਕਿਤੇ ਉਤੋਂ ਵੀ ਜਿਹੜਾ ਹੈਗਾ ਬੱਚਾ ਨਿਖਰਦਾ ਹੈਗਾ।
ਬਿਲਕੁਲ ਸਰ, ਬਿਲਕੁਲ ਜੀ ਸਰ। ਸਰ, ਪੇਰੈਂਟਸ ਹੀ ਨਾਰਮਲ ਕਾਲ ਅਜੇ ਕੱਲ੍ਹ ਹੀ ਕਾਲ ਕਰ ਰਹੇ ਸੀਗੇ ਕਿ ਇੱਕ ਡਿਪਰੈਸ਼ਨ ਵਾਲਾ ਹੀ ਮਾਹੌਲ ਬਣਿਆ ਹੋਇਆ ਘਰਾਂ ਦੇ ਵਿੱਚ ਕਿ ਆਲ ਡੇ ਬੱਚੇ ਘਰਾਂ ਵਿੱਚ ਟੀਵੀ, ਫੋਨਸ ਜਿਹੜੇ ਉਹੀ ਬਸ ਦੇਖ ਰਹੇ ਆ। ਸਕੂਲ ਦਾ ਇੱਕ ਬੱਚਿਆਂ ਦਾ ਆਪਣਾ ਇੱਕ ਟਾਈਮ ਟੇਬਲ ਬਣਿਆ ਹੁੰਦਾ, ਮਾਰਨਿੰਗ ਰੂਟੀਨ ਬਣੀ ਹੁੰਦੀ ਹੈ। ਸਕੂਲ ਦੇ ਵਿੱਚ ਵੀ ਬੱਚਿਆਂ ਨੂੰ 1 ਘੰਟੇ ਦੀ ਐਟਲੀਸਟ ਜਿਹੜੀ ਸਾਡੀ ਐਕਟੀਵਿਟੀ ਕਲਾਸ ਦਿੱਤੀ ਜਾਂਦੀ, ਉਹਦੇ ਵਿੱਚ ਗੇਮ ਪੀਰੀਅਡ ਹੋ ਜਾਂਦਾ, ਮਿਊਜ਼ਿਕ ਹੋ ਗਿਆ, ਉਹਨਾਂ ਦੀ ਹੌਬੀ ਕਲਾਸ ਹੋ ਗਈ। ਮੀਨਸ ਪੜ੍ਹਾਈ ਦੇ ਨਾਲ ਨਾਲ ਬੱਚੇ ਬਹੁਤ ਸਾਰਾ ਕੁਝ ਇਹੋ ਜਿਹਾ ਸਿੱਖਦੇ ਆ ਜੋ ਘਰਾਂ ਦੇ ਵਿੱਚ ਰਹਿ ਕੇ ਉਹ ਨਹੀਂ ਸਿੱਖਦੇ। ਉਹਦੇ ਵਿੱਚ ਉਹ ਸਾਰਾ ਹੀ ਗੈਪ ਆ ਜਾਂਦਾ ਬੱਚਿਆਂ ਦਾ, ਬੱਚਿਆਂ ਦੀ ਰੂਟੀਨ ਖਰਾਬ ਹੋ ਜਾਂਦੀ।
ਪਹਿਲਾਂ ਹੀ ਲਾਸਟ ਆ 3-4 ਇਅਰਸ ਤੋਂ ਪਹਿਲਾਂ ਆਪਾਂ ਦੇਖੀਏ, ਪਿੱਛੇ ਝਾਤ ਮਾਰੀਏ ਤੇ ਕਰੋਨਾ ਨੇ ਵੀ ਬਹੁਤ ਕੁਝ ਜਿਹੜਾ ਉਹਦੇ ਨਾਲ ਵੀ ਬੱਚਿਆਂ ਦਾ ਇੱਕ ਆਪਣਾ ਰੂਟੀਨ ਵੀ ਪਲੱਸ ਬਹੁਤ ਡਾਊਨਫਾਲ ਆਇਆ ਸਟੱਡੀ ਦੇ ਵਿੱਚ। ਤੇ ਹੁਣ ਐਦਾਂ ਦਾ ਹਰ ਸਾਲ ਕੁਛ ਨਾ ਕੁਛ ਜੇ ਹੁੰਦਾ ਆ ਤੇ ਬਹੁਤ ਹੀ ਇਹ ਇੱਕ ਗੰਭੀਰ ਸਮੱਸਿਆ ਪੈਦਾ ਹੋ ਜਾਂਦੀ ਆ ਕਿ ਇਹੀ ਟਾਈਮ ਬੱਚਿਆਂ ਦਾ ਲਰਨਿੰਗ ਟਾਈਮ ਹੁੰਦਾ, ਇਹਦੇ ਵਿੱਚ ਜਦੋਂ ਗੈਪ ਆ ਜਾਂਦਾ ਤੇ ਬੱਚੇ ਚਾਹ ਕੇ ਵੀ ਕੁਝ ਨਹੀਂ ਕਰ ਸਕਦੇ, ਮਾਂ-ਬਾਪ ਵੀ ਕੁਝ ਨਹੀਂ ਕਰ ਸਕਦੇ ਤੇ ਟੀਚਰਸ, School ਵੀ ਕੁਝ ਨਹੀਂ ਕਰ ਸਕਦਾ। ਪੜ੍ਹਾਈ ਨੂੰ ਅਸੀਂ ਬੇਸ਼ੱਕ ਆਨਲਾਈਨ ਕਲਾਸਿਸ ਦੇ ਕੇ ਇੱਕ ਨੇਮ ਦਿੱਤਾ ਜਾਂਦਾ, ਬਟ ਜੋ ਆਪਾਂ ਇੱਕ ਵਧੀਆ ਟਰੈਕ School ਦੇ ਵਿੱਚ ਬੱਚਿਆਂ ਨੂੰ ਫਿਜ਼ੀਕਲ ਕਲਾਸਿਸ 'ਚ ਦੇ ਸਕਦੇ ਆ, ਉਹ ਆਨਲਾਈਨ ਕਲਾਸਿਸ ਦੇ ਵਿੱਚ ਪੋਸੀਬਲ ਨਹੀਂ ਹੈਗਾ।